ਉਡੀਕ ਚੈਨਲ ਦੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ ਤੇ ਸਰੋਤਿਓ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਹਰ ਵਾਰ ਆਪਣਾ ਪ੍ਰੋਗਰਾਮ nangepairadasafar ਦੇ ਵਿੱਚ ਕਿਸੇ ਨਾ ਕਿਸੇ ਉਸ ਪਰਸਨੈਲਿਟੀ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਹਨਾਂ ਨੇ ਨੰਗੇ ਪੈਰਾਂ ਦਾ ਸਫ਼ਰ ਕਰਦਿਆਂ ਕੋਈ ਮੁਕਾਮ ਹਾਸਲ ਕੀਤਾ ਹੈ। ਔਰ ਇਸ ਸਫ਼ਰ ਦੇ ਵਿੱਚ ਮੈਂ ਹਮੇਸ਼ਾ ਹਾਕ ਮਾਰੀ ਹੈ ਉਸ ਪਰਸਨੈਲਿਟੀ ਨੂੰ। ਉਹ ਕਿਸਾਨ ਹੋ ਸਕਦਾ ਹੈ, ਉਹ ਖਿਡਾਰੀ ਹੋ ਸਕਦਾ, ਉਹ ਲਿਖਾਰੀ ਹੋ ਸਕਦਾ, ਉਹ ਅਧਿਆਪਕ ਹੋ ਸਕਦਾ, ਉਹ ਡਾਕਟਰ ਹੋ ਸਕਦਾ ਹੈ। ਲੇਕਿਨ ਅੱਜ ਤੁਹਾਡੇ ਰੂਬਰੂ ਕਰਨ ਲਈ ਮੈਂ ਉਹਨਾਂ ਬੱਚਿਆਂ ਦੇ ਚਿਹਰਿਆਂ ਨੂੰ ਪੜ੍ਹਨ ਵਾਲਾ ਉਹ ਅਧਿਆਪਕ ਜਿਸ ਨੇ ਆਪਣੇ ਕਿੱਤੇ ਨੂੰ ਸਮਰਪਿਤ ਹੋ ਕੇ ਉਹ ਪੈੜਾਂ ਬਣਾਈਆਂ, ਉਹ ਪੈੜਾਂ ਛੱਡੀਆਂ ਜਿਨ੍ਹਾਂ ਦੀ ਨਿਸ਼ਾਨਦੇਹੀ ਕਰਦਿਆਂ ਜ਼ਿੰਦਗੀ ਦੇ ਸਾਨੂੰ ਬਹੁਤ ਕੁਝ ਮਿਲਦਾ ਹੈ। ਮੇਰੀ ਮੁਰਾਦ ਹੈ ਜਸਵੰਤ ਸਿੰਘ ਰੌਲੀ ਸਾਹਿਬ, ਜੋ ਸਾਡੇ ਦਰਮਿਆਨ ਅੱਜ ਆਏ ਨੇ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ।
Thank you ਜੀ, thank you.
Jaswant Singh ਰੌਲੀ ਸਾਹਿਬ, ਤੁਸੀਂ ਆਏ ਹੋ, ਮੈਨੂੰ ਬਹੁਤ ਖੁਸ਼ੀ ਮਿਲੀ ਇਸ ਗੱਲ ਦੀ। ਜਿਵੇਂ ਕਹਿੰਦੇ ਨੇ ਕਿ ਕਿਸੇ ਵੀ ਬੱਚੇ ਲਈ ਨਾ ਤਿੰਨ ਅਧਿਆਪਕ ਹੁੰਦੇ ਆ। ਤਿੰਨ ਅਧਿਆਪਕ ਕਿਹੜੇ ਹੁੰਦੇ ਆ? ਪਹਿਲੀ ਮਾਂ ਹੁੰਦੀ ਆ, ਦੂਸਰਾ ਉਹਦਾ ਫਾਦਰ ਹੁੰਦਾ, ਪਿਓ ਹੁੰਦਾ, ਤੀਸਰਾ ਪ੍ਰਾਇਮਰੀ ਅਧਿਆਪਕ ਹੁੰਦਾ।
ਬਿਲਕੁਲ। ਪ੍ਰਾਇਮਰੀ ਅਧਿਆਪਕ, ਬਿਲਕੁਲ।
ਅਧਿਆਪਕ ਨਹੀਂ ਹੁੰਦਾ, ਪ੍ਰਾਇਮਰੀ ਅਧਿਆਪਕ।
ਹਾਂਜੀ, ਪ੍ਰਾਇਮਰੀ ਅਧਿਆਪਕ।
ਕਿਉਂਕਿ ਪ੍ਰਾਇਮਰੀ ਅਧਿਆਪਕ ਹੁੰਦਾ ਜਿਹਨੇ ਮਤਲਬ ਨਾ ਉਹ ਖਾਲੀ ਸਲੇਟ ਦੇ ਉੱਪਰ ਸ਼ਬਦ ਲਿਖਣੇ ਆ, ਜਿਹਨੇ ਮਤਲਬ ਬੱਚੇ ਦੀ ਜਿਹੜੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ ਉਹਦੇ ਸਰਬਪੱਖੀ ਵਿਕਾਸ ਲਈ ਨੀਂਹ ਰੱਖਣੀ ਹੈਗੀ ਆ।
ਹਾਂਜੀ। ਹਾਂਜੀ।
ਇਹ ਨੀਹਾਂ ਦੇ ਵਾਰਸ ਨੇ ਜਾਂ ਪ੍ਰਾਇਮਰੀ ਟੀਚਰ ਨੇ। ਔਰ ਤੁਸੀਂ ਅੱਜ ਕੱਲ੍ਹ ਜ਼ਿਲ੍ਹਾ ਜਲੰਧਰ ਦੇ ਤਹਿਸੀਲ ਨਕੋਦਰ ਦੇ ਮਹਿਮਾ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਸੈਂਟਰ ਟੀਚਰ ਹੋ, ਤੇ ਉਹ ਸੈਂਟਰ ਹੈਡ ਟੀਚਰ ਹੋਣ ਦੇ ਨਾਤੇ ਤੁਹਾਡੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਉਹ ਤੁਹਾਡੇ ਕਿੰਨੇ ਸਕੂਲ ਨੇ ਤੁਹਾਡੇ ਕੋਲ।
ਹਾਂਜੀ।
ਲੇਕਿਨ ਮੈਂ ਇਹ ਵੀ ਜਾਣਦਾ, ਜਦੋਂ ਮੈਂ ਸੁਣਿਆ ਤੁਹਾਡੇ ਬਾਰੇ, ਜਦੋਂ ਮੈਂ ਤੁਹਾਨੂੰ ਹਾਕ ਜਿਸ ਕਰਕੇ ਮਾਰੀ ਆ, ਤੁਸੀਂ ਜਿਸ ਵੀ ਸਕੂਲ 'ਚ ਗਏ ਤੁਹਾਡੀਆਂ ਪੈੜਾਂ ਦੀ ਨਿਸ਼ਾਨਦੇਹੀ ਲੋਕ ਕਰਦੇ ਆ। ਤੁਸੀਂ ਆਪਣਾ ਜੀਵਨ ਉਹਨੂੰ ਸਮਰਪਿਤ ਕੀਤਾ ਹੈਗਾ। ਮੈਂ ਤੁਹਾਨੂੰ ਸਲੂਟ ਕਰਦਾ।
Thank you ਜੀ, thank
ਤੁਹਾਡੇ ਵਰਗੇ ਜਿਹੜੇ ਆਈਡਲ ਟੀਚਰ ਹੈਗੇ ਆ ਨਾ, ਉਹ ਇੱਕ ਅਧਿਆਪਕ ਹੋਣ ਦੇ ਉੱਪਰ ਮਾਣ ਮਹਿਸੂਸ ਹੁੰਦਾ। ਉਹ ਜਿਵੇਂ ਆਖਿਆ ਨਾ, ਜਦੋਂ ਨਾ ਸਾਡੇ ਰਾਸ਼ਟਰਪਤੀ ਅਬਦੁਲ ਕਲਾਮ ਸਾਹਿਬ ਜਦੋਂ ਰਾਸ਼ਟਰਪਤੀ ਬਣੇ ਹੈਗੇ ਆ, ਤੇ ਉਹ ਰਾਸ਼ਟਰਪਤੀ ਬਣਨ ਤੋਂ ਬਾਅਦ ਉਹਨਾਂ ਨੇ ਉਹ ਜੋ ਸਹੁੰ ਖਾਣ ਤੋਂ ਬਾਅਦ, ਹਲਫ ਲੈਣ ਤੋਂ ਬਾਅਦ, ਉਹ ਕਿਸੇ ਗਿਰਜੇ ਘਰ ਨਹੀਂ ਗਏ, ਕਿਸੇ ਮੰਦਰ ਨਹੀਂ ਗਏ, ਕਿਸੇ ਮਸਜਿਦ ਨਹੀਂ ਗਏ।
ਹਾਂਜੀ। ਬਿਲਕੁਲ।
ਉਹ ਆਪਦੇ ਅਧਿਆਪਕ ਦੇ ਘਰ ਗਏ ਸੀ, ਜਿਸ ਅਧਿਆਪਕ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀਗਾ।
ਬਿਲਕੁਲ, ਬਿਲਕੁਲ।
ਤੇ ਉਹ ਜਦੋਂ ਉਹਦੇ ਘਰ ਗਏ ਤੇ ਉਹਨਾਂ ਦੀ ਨਜ਼ਰ ਨਹੀਂ ਸੀ ਰਹਿ ਗਈ।
ਹਾਂਜੀ।
ਤੇ ਜਦੋਂ ਉਹਨਾਂ ਨੇ ਜਾ ਕੇ ਬੋਲੇ ਆ, ਪਤਾ ਲੱਗ ਗਿਆ, ਤੇ ਉਹਦੇ ਸਪਰਸ਼ ਨਾਲ ਕਹਿੰਦੇ ਵੀ ਕਲਾਮ, ਤੈਨੂੰ ਮੁਬਾਰਕ ਆ, ਤੂੰ ਅੱਜ ਉਹ ਤਾਂ ਉਸ ਰੈਂਕ ਤੇ ਪਹੁੰਚ ਗਿਆ ਜਿੱਥੇ ਮੈਂ ਸੋਚਿਆ ਨਹੀਂ ਸੀਗਾ।
ਹਾਂ। ਕਲਾ। ਬਿਲਕੁਲ।
ਤੇ ਉਹਨੇ ਉਹਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ ਸੀਗਾ। ਤੇ ਫਿਰ ਉਹਨਾਂ ਨੇ ਆ ਕੇ ਇਸ ਦੇਸ਼ ਦੇ ਅਧਿਆਪਕਾਂ ਦੇ ਨਾਂ ਸੰਦੇਸ਼ ਦਿੱਤਾ ਸੀਗਾ ਅਬਦੁਲ ਕਲਾਮ ਸਾਹਿਬ ਨੇ ਕਿ ਤੁਸੀਂ ਨਾ ਇਹਨਾਂ ਬੱਚਿਆਂ ਦੇ ਮੱਥਿਆਂ ਸੁਪਨੇ ਬੀਜੋ, ਜਿਹੜੇ ਮੱਥਿਆਂ ਤੇ ਸੁਪਨੇ ਬੀਜਦੇ ਅਧਿਆਪਕ ਆ, ਉਹ ਹੀ ਅਧਿਆਪਕ ਹੁੰਦੇ ਆ। ਤੇ ਮੈਨੂੰ ਇਹ ਵੀ ਪਤਾ ਕਿ ਤੁਹਾਨੂੰ ਦੇਖਦਿਆਂ ਕਿ ਤੁਸੀਂ ਆਪਣਾ ਜੀਵਨ ਇੰਨਾ ਸਮਰਪਿਤ ਕੀਤਾ। ਤੁਸੀਂ ਪਹਿਲਾਂ ਜਦੋਂ ਇਸ ਅਧਿਆਪਨ ਖੇਤਰ 'ਚ ਆਏ ਹੋ, ਤੁਸੀਂ ਐਜੂਕੇਸ਼ਨ ਤੁਹਾਡੀ ਕਿਹੜੇ ਕਿਹੜੇ ਕਿਸ ਲੈਵਲ ਤੇ ਕਿੱਥੇ ਗਏ ਹੋ?
ਹਾਂਜੀ, ਮੈਂ ਜੀ ਪ੍ਰਾਇਮਰੀ ਤੱਕ ਦੇ ਆਪਣੇ ਪਿੰਡ ਰੌਲੀ ਵਿਖੇ ਪੜ੍ਹਿਆ ਜੀ। ਮੇਰਾ ਪਿੰਡ ਨਕੋਦਰ ਦੇ ਲਾਗੇ ਮਹਿਤਪੁਰ ਕਸਬੇ ਦੇ ਨਜ਼ਦੀਕ ਪਿੰਡ ਰੌਲੀ ਹੈ। ਉਸ ਤੋਂ ਪੰਜਵੀਂ ਪਾਸ ਕਰਕੇ ਅਸੀਂ ਸਰਕਾਰੀ ਹਾਈ ਸਕੂਲ ਮਹੀਮ, ਉੱਥੇ ਮੇਰੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ, ਜਿਹੜੇ ਮੇਰੇ ਪਿਤਾ ਸਮਾਨ ਸਨ, ਗਿਆਨੀ ਪ੍ਰਗਟ ਸਿੰਘ ਜੀ ਰੌਲੀ ਵਾਲੇ, ਉਹਨਾਂ ਦਾ ਕੀਰਤਨ ਜਥਾ ਸੀ, ਜਿਹਨਾਂ ਨਾਲ ਮੈਂ 25-30 ਸਾਲ ਬਾਏ ਪਲੇਅਰ, ਤਬਲਾ ਪਲੇਅਰ, ਉਹਨਾਂ ਨਾਲ ਕੀਰਤਨ ਕੀਤਾ।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਾਣ ਦਾ ਸਾਨੂੰ ਮੌਕਾ ਮਿਲਿਆ।
ਹੂੰ ਹੂੰ
ਉਹ ਉੱਥੇ ਮਹਿਮਾ ਸਕੂਲ ਵਿੱਚ ਪੜ੍ਹਾਇਆ ਕਰਦੇ ਸੀ, ਇਸ ਕਰਕੇ ਸਾਨੂੰ ਉਹ ਨਾਲ ਹੀ ਲੈ ਆਉਂਦੇ, ਨਾਲ ਹੀ ਲੈ ਜਾਂਦੇ। ਅਸੀਂ 10ਵੀਂ ਤੱਕ ਉੱਥੇ ਪੜ੍ਹੇ ਜੀ।
ਹੂੰ
ਤੇ ਉੱਥੋਂ ਦਾ ਸਟਾਫ ਬਹੁਤ ਮਿਹਨਤੀ, ਬੜੀ ਮਿਹਨਤ ਕਰਾਈ ਉਹਨਾਂ ਨੇ। ਉਹਨਾਂ ਸਮਿਆਂ ਵਿੱਚ ਸਾਡਾ ਜਿੰਨਾ ਬੈਚ ਪੜ੍ਹਿਆ 10ਵੀਂ ਤੱਕ ਦਾ, ਸਾਰਾ ਹੀ ਵੈਲ ਸੈਟਲਡ, ਕਿਤੇ ਨਾ ਕਿਤੇ ਪੋਜੀਸ਼ਨਾਂ 'ਤੇ ਆ।
ਹੂੰ ਬਹੁਤ ਵਧੀਆ।
ਤੇ ਹੁਣ ਮਾਣ ਹੈ ਇਸ ਗੱਲ ਦਾ ਵੀ ਬਈ ਉਸ ਨਗਰ ਨੇ ਫੇਰ ਮੈਨੂੰ ਦੂਜੇ ਸਕੂਲ ਤੋਂ ਹਟਾ ਕੇ ਉੱਥੇ ਹੀ ਲਿਆਂਦਾ। ਹੈੱਡ ਮਾਸਟਰ ਦੀ ਪੋਸਟ 'ਤੇ ਮੈਂ ਉੱਥੇ ਹੀ ਕੰਮ ਕਰ ਰਿਹਾ।
ਹਾਂ, ਜਿੱਥੇ ਸਕੂਲ 'ਚ ਪੜ੍ਹੇ ਆ, ਜਿੱਥੇ ਤੁਸੀਂ ਅੱਜ ਹੈਡ ਟੀਚਰ ਹੋ, ਉੱਥੇ ਕੰਮ ਕਰ ਰਹੇ ਹੋ, ਸੇਵਾਵਾਂ ਦੇ ਰਹੇ ਹੋ, ਕਿੰਨਾ ਮਾਣ ਹੁੰਦਾ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਉੱਥੇ ਬੜੀ ਬੜੀ ਖੁਸ਼ੀ ਆ ਜੀ ਉਹ ਨਗਰ ਵਾਲਿਆਂ ਨੂੰ ਵੀ, ਉਹ ਅੱਜ ਵੀ ਬੜਾ ਮਾਣਦੇ ਰਹੇ।
ਹਾਂ, ਜਿਹੜੇ ਉਹ ਸੁਪਨੇ ਤੁਸੀਂ ਲਏ ਹੈਗੇ ਆ ਬੱਚਿਆਂ ਲਈ, ਜਦੋਂ ਤੁਸੀਂ ਵਿਦਿਆਰਥੀ ਸੀਗੇ, ਜਦੋਂ ਅਧਿਆਪਕਾਂ ਦੇ ਕੋਲ ਬੈਠਦੇ ਸੀ, ਤੁਹਾਨੂੰ ਉਹ ਜਿਹੜੇ ਆਪਣੇ ਆਦਰਸ਼ ਅਧਿਆਪਕ ਯਾਦ ਆਉਂਦੇ ਆ ਵੀ ਉਹ ਜਿਉਂਦੇ ਰਹਿਣ ਅਧਿਆਪਕ।
ਹਾਂਜੀ, ਆਦਰਸ਼। ਤੇ ਮੈਂ ਜਿਸ ਦਿਨ ਉਸ ਸਕੂਲੇ ਜੁਆਇਨ ਕੀਤਾ, ਉਹ ਸਕੂਲ ਦੇ ਹਾਲਾਤ ਬੜੇ ਬਦਤਰ ਸੀ, ਬਹੁਤ ਹੀ ਬਦਤਰ।
ਹਾਂ।
ਤੇ ਮੈਂ ਸੋਚ ਆ ਕੇ ਮਹੀਨਾ ਇੱਕ ਇਹ ਸੋਚਦਾ ਰਿਹਾ ਵੀ ਇਹਨੂੰ ਕਿੱਧਰੋਂ ਸ਼ੁਰੂ ਕਰੀਏ।
ਹੂੰ
ਪਰ ਉਸ ਨਗਰ ਦੇ ਮੇਰੇ ਕਲਾਸ ਫੈਲੋ NRI ਵੀਰ ਜਾਂ ਉਸ ਨਗਰ ਦੇ ਪਤਵੰਤੇ ਜਿਹੜੇ ਸੀ, ਉਹਨਾਂ ਨੇ, ਮੈਂ ਪਹਿਲੋਂ ਆਪਣੇ ਦਸਵੰਧ ਤੋਂ ਸ਼ੁਰੂ ਕੀਤਾ ਕੰਮ।
ਹੂੰ
ਮੇਰੇ ਦਸਵੰਧ ਕੱਢਣ ਨਾਲ ਮੇਰੇ ਅਧਿਆਪਕ ਸਾਥੀ ਵੀ ਦਸਵੰਧ ਕੱਢਣ ਲੱਗ ਪਏ।
ਹੂੰ
ਫਿਰ ਜਦੋਂ ਸਕੂਲ ਦੀ ਅਸੀਂ ਪੁਰਾਣੇ ਦੀ ਦਿੱਖ ਸਵਾਰੀ ਤੇ ਫੇਸਬੁੱਕ ਦੇ ਜ਼ਰੀਏ ਰਾਹੀਂ ਅਸੀਂ ਪਬਲਿਸ਼ ਕੀਤਾ ਉਹਨੂੰ, ਤੇ ਜਦੋਂ ਸਾਡੀ ਉਹ ਆਵਾਜ਼ ਦੇਸ਼ਾਂ ਵਿਦੇਸ਼ਾਂ ਵਿੱਚ ਗਈ, ਸਾਡੀ ਆਵਾਜ਼ ਦਾ ਕਾਰਨ ਇਹ ਵੀ ਬਣਿਆ ਵੀ ਸਾਡੇ ਬੱਚਿਆਂ ਨੇ ਜਿਹੜੀਆਂ ਕਵਿਤਾਵਾਂ ਸੀ ਉਹ ਬਹੁਤ ਵਧੀਆ ਤਰੀਕੇ ਨਾਲ ਪ੍ਰਸਾਰਿਤ ਕਰਦੇ।
ਹੂੰ
ਪਹਿਲੋਂ ਬੱਚੇ ਜਿਹੜੇ ਨਹੀਂ ਸੀ ਬੋਲਦੇ ਨਾ, ਉਹਨਾਂ ਦੀ ਪਰਫਾਰਮੈਂਸ ਵੇਖ ਕੇ ਫਿਰ ਨਗਰ ਵਾਲਿਆਂ ਨੇ ਸਾਡੀ ਬਾਂਹ ਫੜੀ ਤੇ ਸਾਰੀ ਬਿਲਡਿੰਗ ਢਾਹ ਕੇ ਬਣਾ ਦਿੱਤੀ।
ਹੂੰ। ਵਾਹ ਜੀ ਵਾਹ,
ਹੁਣ ਨਕੋਦਰ 'ਚੋਂ ਇੱਕ ਨੰਬਰ ਦਾ ਸਕੂਲ ਹੈ ਜੀ ਸਾਡਾ।
ਕਿਆ ਬਾਤ ਹੈ। ਮਤਲਬ ਤੁਸੀਂ ਇਹ ਨਗਰ ਦੀ ਦੇਣ ਹੈ ਕਿ ਨਗਰ ਦੀ ਦੇਣ ਹੈਗੀ ਆ, ਨਗਰ ਦੀ ਤਾਂ ਹੀ ਜਦੋਂ ਉਹਨਾਂ ਯਕੀਨ ਹੋ ਗਿਆ।
ਤੇ ਇਹ ਸਾਰੀ ਦੇਣ ਨਗਰ ਵਾਲਿਆਂ ਦੀ। ਹਾਂਜੀ
ਤੇ ਤੁਹਾਨੂੰ ਇਹ ਵੀ ਮੈਨੂੰ ਪਤਾ ਕਿ ਜਦੋਂ ਤੁਸੀਂ ਉਹ ਪਹਿਲੇ ਸਕੂਲ 'ਚ ਗਏ, ਜਿੱਥੋਂ ਤੁਹਾਡੇ ਇਹ ਸਮਾਰਟ ਸਕੂਲ ਦੀ ਸਥਾਪਨਾ ਹੋਈ ਪ੍ਰਾਇਮਰੀ 'ਚ, ਉਹ ਤੁਸੀਂ ਕੀਤੀ ਹੈਗੀ ਆ, ਤੇ ਉਹ ਪਿੰਡ ਵਾਲਿਆਂ ਨੇ ਤੁਹਾਨੂੰ ਜ਼ਮੀਨ ਹੀ ਤੁਹਾਡੇ ਨਾਂ ਲਾਤੀ ਸੀ।
ਹਾਂ ਹਾਂਜੀ ਬਿਲਕੁਲ ਹਾਂਜੀ ਬਿਲਕੁਲ ਜੀ ਬਿਲਕੁਲ।
ਉਹ ਕਿੱਦਾਂ ਕਹਾਣੀ ਹੈ?
ਇਹ ਇਸ ਤਰ੍ਹਾਂ ਹੀ ਸਾਰਾ ਵੀ 2002 ਦੇ ਵਿੱਚ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਬਘੇਲੇ ਵਿਖੇ ਜੁਆਇਨ ਕੀਤਾ। ਉਸ ਤੋਂ ਥੋੜ੍ਹਾ ਚਿਰ ਮੈਂ ਉੱਥੇ ਰਿਹਾ ਤੇ ਮੇਰਾ ਡੈਪੂਟੇਸ਼ਨ ਲੱਗ ਗਿਆ ਜੀ ਵੀ ਬੂਟੇ ਦੀ ਛੰਨਾ ਡਿਊਟੀ ਆ, ਦਰਿਆ ਦੇ ਵਿੱਚ ਆ। ਉਸ ਪਿੰਡ ਦੀ ਬਦਕਿਸਮਤੀ ਇਹ ਸੀ ਵੀ ਉਹ ਟਾਹਲੀ ਦੇ ਥੱਲੇ ਬੱਚੇ ਪੜ੍ਹਦੇ ਸੀ, ਲਾਗੇ ਗੁਰਦੁਆਰਾ ਸਾਹਿਬ ਸੀ ਤੇ ਇੱਕ ਮੇਜ਼ ਕੁਰਸੀ ਰੱਖਣੀ ਉੱਥੇ ਕੱਢ ਕੇ।
ਸੱਚੀ ਮੁੱਚੀ ਸ਼ਾਂਤੀ ਨਿਕੇਤਨ ਸੀ।
ਹਾਂਜੀ।
ਟੈਗੋਰ ਸਾਹਿਬ ਵਾਲਾ ਦਰਖਤ ਥੱਲੇ।
ਤੇ ਪੜ੍ਹਨਾ ਉੱਥੇ, ਬੱਚਿਆਂ ਨੂੰ ਆਪਣਾ ਕੰਮ ਕਰਾਉਣਾ ਤੇ ਛੁੱਟੀ ਕਰਕੇ ਆਪਣਾ ਜਿਹੜਾ ਇਹ ਸਮਾਨ ਸਕੂਲ ਗੁਰਦੁਆਰਾ ਸਾਹਿਬ ਰੱਖਣ ਤੇ ਆਏ।
ਹਾਂ,
ਉਹ ਹੌਲੀ ਹੌਲੀ ਉਸ ਨਗਰ ਦੇ ਵਿੱਚ ਜਦੋਂ ਬੱਚਿਆਂ ਦੀ ਪਰਫਾਰਮੈਂਸ ਜਾਂ ਸਾਡਾ ਵੇਖਿਆ ਵਿਵਹਾਰ, ਹੌਲੀ ਹੌਲੀ ਵਿਵਹਾਰ ਬਣਿਆ। ਅਸੀਂ ਉਸ ਨਗਰ ਦੇ ਬੰਦਿਆਂ ਨਾਲ ਤਾਲਮੇਲ ਬਣਾਇਆ। ਫਿਰ ਉਸ ਪਿੰਡ ਵਾਲੇ ਇੰਨੇ ਪ੍ਰਭਾਵਿਤ ਹੋਏ ਵੀ ਅੱਜ ਵੀ ਉਹ ਜਿਹੜੀ ਉਸ ਪਿੰਡ ਦੀ ਸਕੂਲ ਦੀ ਰਜਿਸਟਰੀ ਆ, ਮੇਰੇ ਕੋਲ ਮੇਰੇ ਨਾਂ 'ਤੇ ਪਈ।
ਵਾਹ, ਕਿੰਨਾ ਵਿਸ਼ਵਾਸ ਕੀਤਾ ਪਿੰਡ ਵਾਲਿਆਂ ਨੇ ਵੀ ਇਹ ਅਧਿਆਪਕ ਨੂੰ ਜੇ ਨਾਵੇਂ ਕਰਾ ਦਾਂਗੇ ਤੇ ਇਹਨੇ ਸਕੂਲ ਨੂੰ ਦੇਣੀ ਆ ਜਾਂ ਸਕੂਲ ਲਈ ਸਮਰਪਿਤ ਹੈਗਾ।
ਹਾਂਜੀ ਹਾਂਜੀ ਤੇ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਪ੍ਰਾਪਤੀ ਆ।
ਤੇ ਇਹ ਸਭ BDO ਸਾਹਿਬ ਨੇ ਕਿਹਾ ਵੀ ਇਹ ਸਰਕਾਰ ਨੂੰ ਚਾਹੀਦੀ।
ਹਾਂ
ਉਹ ਕਹਿੰਦੇ ਜੀ ਅਸੀਂ ਸਰਕਾਰ ਨੂੰ ਨਹੀਂ ਜਾਣਦੇ, ਅਸੀਂ ਇਸ ਅਧਿਆਪਕ ਨੂੰ ਜਾਣਦੇ ਹਾਂ।
ਹਾਂ,
ਤੇ ਉਹ ਅੱਜ ਵੀ ਰਜਿਸਟਰੀ ਮੇਰੇ ਨਾਂ 'ਤੇ ਆ। ਫੇਰ ਵੇਖੋ ਜੀ, ਉਸ ਨਗਰ ਨੇ ਸਾਨੂੰ ਉਸ ਸਮੇਂ 3 ਲੱਖ ਰੁਪਈਆ ਗ੍ਰਾਂਟ ਆਇਆ ਜੀ। ਕਿਸੇ ਮੇਰੇ ਸੱਜਣ ਸਾਥੀ ਨੇ ਉਹ 3 ਕਮਰੇ ਬਣਾਉਣੇ ਸੀ ਤੇ ਇੱਕ ਹੋਰ ਸਾਥੀ ਪਟਵਾਰੀ ਜੀ, ਉਹਨੇ ਜਦੋਂ ਵੇਖਿਆ, ਉਹਨੇ ਇੱਕ BDO ਸਾਹਿਬ ਕੋਲ ਇੱਕ ਹੋਰ ਨਾਲ ਲਿਆ ਕੇ ਸਾਨੂੰ ਦੇ ਦਿੱਤੀ ਗ੍ਰਾਂਟ, ਉਹ ਵੀ ਬਣਾਇਆ। ਉਸ ਤੋਂ ਬਾਅਦ ਉਸ ਨਗਰ ਨੇ ਇਹ ਕਿਹਾ ਸੀ ਵੀ ਜਿਹੜਾ ਜ਼ਮੀਨ ਸਕੂਲ ਲਈ ਦਾਨ ਕਰੂਗਾ ਉਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇਗਾ।
ਕਿਆ ਬਾਤ ਹੈ,
ਉਹ ਸਰਬਸੰਮਤੀ ਵਾਲੇ ਪੈਸੇ ਵੀ ਫਿਰ ਸਕੂਲ 'ਤੇ ਹੀ ਲੱਗੇ, ਚਾਰ ਦੀਵਾਰੀ ਕਰਾਤੀ ਸਾਰੀ।
ਕਿਆ ਬਾਤ। ਤੀਸਰੀ ਅੱਖ ਜਾਗ ਪਈ ਉਹਨਾਂ ਦੀ ਨਾ, ਨਹੀਂ ਤੀਸਰਾ ਤਾਂ ਮੋਤੀਆ ਨਿਕਲਦਾ ਹੀ ਨਹੀਂ।
ਹਾਂਜੀ ਹਾਂਜੀ। ਤੇ ਉਹ ਅੱਜ ਵੀ ਸਕੂਲ ਮੇਰੇ ਸੱਜਣਾ ਸਨੇਹੀ ਹੈ ਜੋ ਮੇਰੇ ਨਾਂ 'ਤੇ ਵੱਜਦਾ।
ਹਾਂ, ਬਹੁਤ ਵਧੀਆ ਰੌਲੀ ਸਾਹਿਬ, ਇਹ ਮੁਬਾਰਕ ਆ, ਇਹ ਪੂਰੇ ਇਹ ਅਧਿਆਪਕ ਵਰਗ ਨੂੰ ਮੁਬਾਰਕ ਆ।
ਹਾਂਜੀ ਹਾਂਜੀ, ਇਹ ਮਾਲਕ ਦੀ ਦੇਣ ਹੈ। ਹਾਂਜੀ ਹਾਂਜੀ, ਇਹ ਮੁਬਾਰਕ।
ਇੱਕ ਅਧਿਆਪਕ ਨੇ ਡੈਡੀਕੇਟ ਕੀਤਾ। ਮੈਂ ਨਾ ਇੱਕ ਵਾਰੀ ਇੱਕ ਸਕੂਲ 'ਚ ਗਿਆ, ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਜਦੋਂ ਨਾ ਆਪਾਂ ਬੱਚੇ ਲਿਆਉਂਦੇ ਹਾਂ ਸਕੂਲ ਵੱਧ ਤੋਂ ਲੈ ਕੇ ਆਓ, ਮੁਹਿੰਮ ਚੱਲਦੀ ਸੀਗੀ, ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ?
ਹਾਂਜੀ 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 ਹਾਂਜੀ
ਉਹ ਕਹਿੰਦੇ ਸਰ ਅਸੀਂ ਜਾ ਕੇ ਦੱਸਦੇ ਹਾਂ। ਮੈਂ ਉਦੋਂ ਡਿਸਟ੍ਰਿਕਟ ਹੈੱਡਕੁਆਟਰ 'ਤੇ ਹੁੰਦਾ ਸੀਗਾ, ਤੇ ਜਾਣਾ, ਤੇ ਮੈਨੂੰ ਕਹਿੰਦੇ ਸਰ ਅਸੀਂ ਜਾਂਦੇ ਹਾਂ, ਅਸੀਂ ਦੱਸਦੇ ਹਾਂ ਬੱਚਿਆਂ ਨੂੰ, ਪ੍ਰਾਇਮਰੀ ਸਕੂਲਾਂ ਦੀ ਗੱਲ ਕਰਦਾ।
ਹਾਂਜੀ
ਉਹ ਕਹਿੰਦੇ ਦੱਸਦੇ ਹਾਂ ਲੋਕਾਂ ਨੂੰ ਵੀ ਸਾਡੇ ਫ੍ਰੀ ਐਜੂਕੇਸ਼ਨ ਆ, ਸਾਡੇ ਫੀਸ ਕੋਈ ਨਹੀਂ, ਸਾਡੇ ਵਰਦੀ ਫ੍ਰੀ ਮਿਲਦੀ ਆ, ਸਾਡੇ ਆਹ ਮਿਲਦਾ, ਸਾਡੇ ਮਿਡ ਡੇ ਮਿਲਦਾ, ਦੱਸਦੇ ਆ।
ਹਾਂਜੀ
ਮੈਂ ਕਿਹਾ ਵੀ ਇਹਨਾਂ ਨਹੀਂ ਬੱਚੇ ਵਧਣੇ, ਤੁਸੀਂ ਇਹ ਗੱਲ ਦੱਸਦੇ ਆ।
ਹਾਂਜੀ
ਤੁਸੀਂ ਜਿਹੜੇ ਤੁਹਾਡੇ ਬੱਚੇ ਪੜ੍ਹਦੇ ਆ ਨਾ, ਉਹ ਤੁਸੀਂ ਜਿਹੜਾ ਪ੍ਰੋਡਕਟ ਤੁਹਾਡਾ ਉਹ ਲਿਜਾਓ, ਉਹਨਾਂ ਦੇ ਮੁਕਾਬਲੇ ਖੜਾ ਕਰੋ।
ਹਾਂਜੀ, ਉਹ ਬਿਲਕੁਲ ਬਿਲਕੁਲ।
ਉਹ ਤੁਹਾਡਾ ਜਿਹੜਾ ਪ੍ਰੋਡਕਟ ਸੀਗਾ ਨਾ, ਉਹ ਤੁਹਾਨੂੰ ਜਿਤਾ ਗਿਆ।
ਹਾਂਜੀ
ਜੇ ਤੁਹਾਡਾ ਪ੍ਰੋਡਕਟ ਨਾ ਹੁੰਦਾ। ਔਰ ਬੜੀ ਖੂਬਸੂਰਤ ਗੱਲ ਇਹ ਹੈਗੀ ਆ ਕਿ ਮੈਂ ਦੇਖਦਾ ਕਿ ਤੁਸੀਂ ਸੰਗੀਤ ਵੀ ਤੁਸੀਂ ਮਤਲਬ ਇੱਕ ਪੁਰਖਿਆਂ ਤੋਂ ਨਾਲ ਲਈ ਫਿਰਦੇ ਹੋ, ਔਰ ਸੰਗੀਤ ਵੀ ਉਹ ਆ ਜੇ ਮਤਲਬ 32 ਰਾਗਾਂ ਗੁਰਬਾਣੀ ਵਾਲਾ ਸੰਗੀਤ, ਤੇ ਜਦੋਂ 32 ਰਾਗਾਂ ਦਾ ਸੰਗੀਤ ਹੋਵੇ, ਗੁਰਬਾਣੀ ਦੀ ਸਮਝ ਹੋਵੇ, ਗੁਰਬਾਣੀ ਅੰਗ ਸੰਗ ਹੋਵੇ, ਤੇ ਫਿਰ ਉਹ ਅਧਿਆਪਕ ਤੇ ਫਿਰ ਕਮਾਲ ਹੋ ਜਾਂਦਾ।
ਗੁਰਬਾਣੀ, ਬਿਲਕੁਲ। ਇਹ ਸਾਰੀਆਂ ਦਾਤਾਂ ਸਭ ਵਡਿਆਈਆਂ ਨਾਲ ਉਹ ਮਾਲਕ ਦੀ ਦਾਤ ਹੈ।
ਹਾਂ,
ਸੌਰੀ ਸਰ, ਮੈਂ ਇੱਕ ਹੋਰ ਵੀ ਕਹਿਣਾ ਚਾਹੂੰਗਾ ਨਾਲ ਨਾਲ, ਤੁਸੀਂ ਆਪਣੇ ਬਾਰੇ ਵੀ ਦੱਸੋ ਵੀ ਜੇ ਸਾਰਿਆਂ ਨੂੰ ਡਿਪਟੀ DO ਰਹਿ ਚੁੱਕੇ ਨੇ, ਵੀ ਆਪਣੇ ਬਾਰੇ ਮੈਨੂੰ ਪੂਰਾ ਦੱਸੋ।
ਨਹੀਂ ਮੈਂ ਦੱਸੂ ਤੈਨੂੰ ਇਹ ਗੱਲਾਂ ਉਹ ਬਾਅਦ ਦੱਸਾਂਗੇ। ਅਸੀਂ ਵੀ ਕੰਮ ਕੀਤਾ ਹੈਗਾ, ਮੈਂ ਸਟੇਟ ਨੈਸ਼ਨਲ ਵਾਲੀ ਟੀਚਰਾਂ ਦਾ ਸਟੇਟ ਦਾ ਪ੍ਰੈਜ਼ੀਡੈਂਟ ਹੈਗਾ, ਤੇ ਚਲੋ ਸਾਡੇ ਹਿੱਸੇ ਕੰਮ ਆਇਆ ਸੀਗਾ ਕਿ ਮੇਰੇ ਗੁਰੂਵਰ ਨੇ ਬੜਾ ਕੰਮ ਕੀਤਾ ਤੇ ਕੰਮ ਬਹੁਤ ਕੀਤਾ।
ਹਾਂਜੀ, ਨਹੀਂ, ਹਾਂਜੀ ਹਾਂਜੀ ਹਾਂਜੀ, ਹਾਂ, ਬਹੁਤ ਵਧੀਆ। ਹਾਂਜੀ
ਲੇਕਿਨ ਜਿਹੜਾ ਵੀ ਹੈ ਨਾ ਅਧਿਆਪਕ ਕਿਤੇ ਮੈਨੂੰ ਕੰਮ ਕਰਦਾ ਮਿਲਦਾ, ਜਿਹੜਾ ਮੈਨੂੰ ਪਤਾ ਵੀ ਅਧਿਆਪਕ ਆ, ਜਿਹਨੂੰ ਮੈਂ ਅਧਿਆਪਕ ਕਹਿ ਸਕਦਾ ਹਨਾ, ਤੇ ਮੈਂ ਨਾ ਉਹਦੀ ਜਾਨ ਵਾਰ ਦਿੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਮੇਰੀ ਇੱਕ ਕਮਜ਼ੋਰੀ ਹੈਗੀ ਆ। ਦੂਸਰੀ ਗੱਲ ਹੈਗੀ ਆ ਕਿ ਤੈਨੂੰ ਦੱਸਾਂ ਮੈਂ, ਜਦੋਂ ਨਾ ਮਿਖਾਈਲ ਗੋਰਬਾਚੋਵ ਸੀ ਨਾ ਆਪਣੇ ਰਾਸ਼ਟਰਪਤੀ ਰੂਸ ਦੇ, ਉਹ ਰਾਸ਼ਟਰਪਤੀ ਦੇ ਅਹੁਦੇ ਤੋਂ ਬਾਅਦ ਨਾ ਉਹ ਜਦੋਂ ਉਹਨਾਂ ਦੀ ਟੈਨਿਓਰ ਖਤਮ ਹੋ ਜਾਂਦੀ ਆ, ਉਹ ਫਿਰ ਦੂਸਰੇ ਦਿਨ ਨਾ ਕਿਸੇ ਸਕੂਲ ਜਾਂਦੇ ਆ।
ਹਾਂਜੀ ਹਾਂਜੀ
ਉਹ ਕਮੇਟੀ ਨੂੰ ਕਹਿੰਦੇ ਕਿ I want to be teacher. ਉਹ ਕਹਿੰਦੇ ਸਰ ਤੁਸੀਂ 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 ਤਾਂ ਰਾਸ਼ਟਰਪਤੀ ਤੋਂ ਉੱਥੇ ਕਿੱਦਾਂ ਆ ਗਏ, ਹਨਾ?
ਹਾਂਜੀ, ਬਿਲਕੁਲ,
ਉਹ ਕਹਿੰਦਾ ਵੀ ਗੱਲ ਇਸ ਤਰ੍ਹਾਂ ਹੈਗੀ ਆ, ਉਹਨਾਂ ਨੇ ਆਖਿਆ ਵੀ ਮੈਂ ਉੱਥੇ ਬੈਠ ਕੇ ਦੇਖਿਆ ਕਿ ਇਸ ਦੇਸ਼ ਨੂੰ ਰਾਸ਼ਟਰਪਤੀ ਦੀ ਲੋੜ ਨਹੀਂ, ਚੰਗੇ ਅਧਿਆਪਕ ਦੀ ਲੋੜ ਹੈ, ਹਨਾ?
ਚੰਗੇ ਅਧਿਆਪਕ ਦੀ ਲੋੜ ਹੈ, ਬਿਲਕੁਲ।
ਅੱਜ ਸਿੱਖਿਆ ਕ੍ਰਾਂਤੀ ਉਹ ਆਈ ਆ, ਪਰ ਸਿੱਖਿਆ ਕ੍ਰਾਂਤੀ ਅਧਿਆਪਕਾਂ ਤੋਂ ਸੱਖਣੀ ਆ, ਹਨਾ?
ਹਾਂਜੀ ਹਾਂਜੀ
ਅੱਜ ਸਕੂਲਾਂ 'ਚ ਅਧਿਆਪਕ ਨਹੀਂ ਗੇ, ਸਕੂਲ ਮੁਖੀ ਨਹੀਂ ਗੇ।
ਹਾਂਜੀ
ਔਰ ਮੈਂ ਦੇਖਿਆ ਕਿ ਪੰਜਾਬ ਦੇ 600 ਸਕੂਲ ਆ ਜਿੱਥੇ ਇੱਕ ਸਿੰਗਲ ਟੀਚਰ ਸਕੂਲ ਆ, ਔਰ 400 ਸਕੂਲ ਉਹ ਵੀ ਜਿੱਥੇ ਟੀਚਰ ਇੱਕ ਵੀ ਹੈ ਨਹੀਂ, ਉਹ ਤੁਹਾਨੂੰ ਲਾਉਣਾ ਪੈਂਦਾ, ਸੈਂਟਰ ਟੀਚਰ ਨੂੰ ਲਾਉਣੇ ਪੈਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਇਹਨਾਂ ਹਾਲਾਤਾਂ ਦੇ ਵਿੱਚ ਉਹ ਸਿੱਖਿਆ ਭ੍ਰਾਂਤੀ ਬਣ ਗਈ ਸਿੱਖਿਆ ਕ੍ਰਾਂਤੀ ਤੋਂ।
ਹਾਂਜੀ
ਤੇ ਚਲੋ ਮੈਂ ਇਹ ਦੱਸਦਾ ਕਿ ਤੁਸੀਂ ਜਿਹੜੀਆਂ ਸਕੂਲਾਂ ਦੀ ਡਿਵੈਲਪਮੈਂਟ ਕੀਤੀ ਹੈਗੀ ਆ, ਤੁਸੀਂ ਵਿਦਿਆਰਥੀਆਂ ਲਈ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਦੇ ਟੈਲੈਂਟ ਮੁਤਾਬਕ ਉਹਨਾਂ ਨੂੰ ਮੈਡਲਸ ਵੀ ਹਾਸਲ ਕੀਤੇ ਆ, ਉਹ ਤੁਹਾਡੀ ਕਿੱਦਾਂ ਸਟੋਰੀ ਆ?
ਹਾਂਜੀ ਹਾਂਜੀ। ਸਰ, ਜਿੱਦਾਂ ਮੇਰੇ ਕੋਲ ਜੇ ਗੇਮਾਂ ਦੀ ਗੱਲ ਕਰੀਏ, ਬੱਚੇ ਜ਼ਿਲ੍ਹੇ ਲੈਵਲ ਤੱਕ, ਸਟੇਟ ਲੈਵਲ ਤੱਕ ਜਾਂ ਲੋਕਲ ਪੱਧਰ ਤੱਕ ਤੇ ਉਹ ਕਰਦੇ ਹੀ ਕਰਦੇ ਨੇ। ਉਸ ਤੋਂ ਇਲਾਵਾ ਜਿੱਦਾਂ ਮੈਂ 2010 ਦੇ ਵਿੱਚ ਨਕੋਦਰ ਵਿਖੇ ਫਰੀ ਸੰਗੀਤ ਅਕੈਡਮੀ ਸ਼ੁਰੂ ਕੀਤੀ ਸੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਂ 'ਤੇ, ਅਤੇ ਉਸ ਤੋਂ ਹੌਲੀ ਹੌਲੀ ਮੇਰੇ ਲਗਾਤਾਰ ਬੱਚੇ 12 ਬੱਚੇ ਵਾਇਸ ਆਫ ਪੰਜਾਬ 'ਚ ਗਏ ਉਹਨਾਂ ਦਿਨਾਂ 'ਚ, ਅਤੇ ਹੁਣ ਵੀ ਚੱਲ ਰਿਹਾ ਪ੍ਰੋਗਰਾਮ ਕਿਸਮੇ ਕਿਤਨਾ ਹੈ ਦਮ, DD ਪੰਜਾਬੀ 'ਤੇ ਚੱਲਦਾ।
ਹੂੰ ਹੂੰ ਹੂੰ
ਅੱਜ 13 ਬੱਚੇ ਉੱਥੇ ਕੰਮ ਕਰ ਰਹੇ ਆ।
ਬਹੁਤ ਵਧੀਆ ਗੱਲ ਆ।
ਹਾਂਜੀ, ਅਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੇਰੇ ਕੋਲ ਬਹੁਤ ਬੱਚੇ ਰਾਗੀ ਢਾਡੀ ਤਿਆਰ ਹੋ ਕੇ ਗਏ। ਹਾਂਜੀ
ਨਹੀਂ, ਤੁਹਾਡੀ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਆ ਕਿ ਜਿੱਥੇ ਤੁਸੀਂ ਤੇ ਤੁਹਾਡੀ ਧਰਮ ਪਤਨੀ ਵੀ ਅਧਿਆਪਕ ਆਏ ਗਏ ਆ, ਤੇ ਕੀ ਨਾਮ ਉਹਨਾਂ ਦਾ?
ਹਾਂਜੀ। ਅੰਮ੍ਰਿਤ ਕੌਰ।
ਅੰਮ੍ਰਿਤ। ਕਿਹੜੇ ਸਕੂਲ 'ਚ ਲੱਗੇ ਨੇ?
ਉਹ ਜੀ ਮਿਡਲ ਸਕੂਲ ਮਾਲੋਵਾਲ ਇੰਚਾਰਜ ਨੇ।
ਇੰਚਾਰਜ ਨੇ। ਤੇ ਤੁਸੀਂ ਦੋਨਾਂ ਜੀਆਂ ਨੇ ਮਤਲਬ ਇੱਕ ਪ੍ਰਣ ਕੀਤਾ ਹੈਗਾ ਕਿ ਆਪਣਾ ਦਸਵੰਧ ਇਹ ਬੱਚਿਆਂ ਲਈ ਲਾਉਣਾ ਨਾ,
ਉਹ ਮਾਲਕ ਦੀ ਦਾਤ ਹੈ ਜੀ।
ਘਰ ਸੇ ਮਸਜਿਦ ਹੈ ਬਹੁਤ ਦੂਰ, ਚਲੋ ਯੂੰ ਕਰ लें, किसी रोते हुए बच्चे को ਹਸਾ ਲਿਆ ਜਾਏ।
ਹਾਂਜੀ,
ਤੇ ਉਸ ਦੇ ਨਾਲ ਹੀ ਮੈਂ ਦੇਖਿਆ ਕਿ ਮੈਨੂੰ ਵੀ ਪਤਾ ਲੱਗਾ ਸੀਗਾ ਕਿ ਮੈਨੂੰ ਦੱਸਦੇ ਸੀਗੇ ਕਿ ਤੁਸੀਂ ਜੇ ਐਤਵਾਰ ਕਿਤੇ ਤੁਸੀਂ ਜਾਂਦੇ ਹੋ ਆਪਣਾ ਜਥਾ ਲੈ ਕੇ, ਤੇ ਜਿਹੜੀ ਉੱਥੋਂ ਮਾਇਆ ਹੁੰਦੀ ਹੈ ਉਹ ਸਕੂਲ ਦੇ ਬੱਚਿਆਂ ਨੂੰ ਲਾ ਦਿੰਦੇ,
ਅਸੀਂ ਹਾਂਜੀ ਸੇਵਾ, ਬਿਲਕੁਲ ਜੀ, ਉਹ ਅੱਜ ਵੀ ਇੱਦਾਂ ਹੀ ਚੱਲਦਾ ਜੀ।
ਹਨਾ? ਇਹ ਕਿੱਦਾਂ ਦੀ ਤੁਹਾਡੀ ਪ੍ਰਤੀਗਿਆ ਹੈਗੀ ਆ ਕਿ ਉਹ ਤੁਸੀਂ ਉਹ ਗਰੀਬ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਵਾਸਤੇ ਆਪਣੇ ਆਪ ਨੂੰ ਕਿੱਦਾਂ ਸਮਰਪਿਤ ਕੀਤਾ?
ਹਾਂਜੀ, ਤੇ ਐਕਚੁਅਲੀ ਇੱਦਾਂ ਜੀ, ਅਸੀਂ ਇਹਨਾਂ ਹਾਲਾਤਾਂ ਚੋਂ ਲੰਘ ਕੇ ਆਏ ਹਾਂ।
ਹਾਂ।
ਹਾਂਜੀ, ਸਾਡੇ ਘਰ ਦੇ ਹਾਲਾਤ ਵੀ ਕੁਝ ਇੱਦਾਂ ਦੇ ਸੀ।
ਹੂੰ
ਹਾਂਜੀ, ਇਸ ਕਰਕੇ ਅਸੀਂ ਉਹਨਾਂ ਬੱਚਿਆਂ ਦੀਆਂ ਸਮੱਸਿਆਵਾਂ ਸਮਝਦੇ ਹਾਂ।
ਹੂੰ
ਹਾਂਜੀ, ਬਹੁਤ ਨੇੜੇ ਤੋਂ ਹੋ ਕੇ ਦੇਖਿਆ, ਗਰੀਬੀ ਮੇਰੀ ਸਾਰਾ ਕੁਛ ਦੇਖਿਆ। ਇਸ ਕਰਕੇ ਮੈਨੂੰ ਇਹ ਨਹੀਂ ਹੁੰਦਾ ਵੀ ਜੇ ਮੈਨੂੰ ਇਹ ਹੁੰਦਾ ਵੀ ਜੇ ਸਰਕਾਰ ਸਾਨੂੰ ਇੰਨਾ ਦਿੰਦੀ, ਅਸੀਂ 25 ਜਾਂ 50% ਹੀ ਕੰਮ ਕਰ ਲਈਏ।
ਹੂੰ
ਹਾਂਜੀ, ਹੁਣ ਇੰਨਾ ਵਰਕਲੋਡ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਹੁੰਦਾ ਵੀ ਪਹਿਲਾ ਟਾਈਮ ਬੱਚਿਆਂ 'ਤੇ ਲਾਉਣਾ ਹੀ ਲਾਉਣਾ।
ਹੂੰ।
ਹਾਂਜੀ, ਅਤੇ
ਮੈਂ ਦੇਖਿਆ ਕਿ ਤੁਹਾਡਾ ਜਿਹੜਾ ਮਤਲਬ ਨਾ ਵਿੱਦਿਆ ਦਾ ਗਹਿਣਾ ਤੁਹਾਡੀ ਪੁਸਤਕ ਹੈਗੀ ਆ, ਬਾਲ ਸਾਹਿਤ ਨੂੰ ਸਮਰਪਿਤ ਹੈਗੀ ਆ।
ਹਾਂਜੀ ਹਾਂਜੀ
ਤੇ ਮੈਨੂੰ ਖੂਬਸੂਰਤ ਗੱਲ ਲੱਗੀ ਕਿ ਜਿਹੜੇ ਅਮਰੀਕ ਸਿੰਘ ਤਲਵੰਡੀ ਆ, ਸਾਡੇ ਨੈਸ਼ਨਲ ਵਾਲੀ ਅਧਿਆਪਕ ਰਹੇ ਹੈਗੇ ਆ, ਉਹ ਜੋ ਬਾਲ ਸਾਹਿਤ ਦੇ ਮਤਲਬ ਇੱਕ ਉਹਨਾਂ ਦਾ ਇੱਕ ਮੁਕਾਮ ਆ, ਦਰਸ਼ਨ ਸਿੰਘ ਆਸ਼ਰ ਤੋਂ ਬਾਅਦ ਆ ਅਮਰੀਕ ਸਿੰਘ ਤਲਵੰਡੀ ਬਾਲ ਸਾਹਿਤ ਦੇ ਵਿੱਚ।
ਹਾਂਜੀ, ਮਕਾਨ ਹੈ। ਹਾਂ ਹਾਂ, ਤਲਵੰਡੀ, ਬਿਲਕੁਲ ਜੀ, ਬਿਲਕੁਲ।
ਤੇ ਤੁਹਾਡੇ ਇਹ ਵੀ ਆਦਰਸ਼ ਬਣੇ ਹੈਗੇ ਆ।
ਹਾਂਜੀ,
ਤੁਹਾਡੇ ਬਾਰੇ ਬੜਾ ਪਿਆਰਾ ਲਿਖਿਆ ਉਹਨਾਂ ਨੇ, ਮੈਂ ਪੜ੍ਹ ਕੇ ਸੁਣਾਉਂਗਾ। ਕਿਸੇ ਵੀ ਦੇਸ਼ ਦੇ ਬੱਚੇ ਕੌਮ ਦਾ ਅਨਮੋਲ ਸਰਮਾਇਆ ਹੋਇਆ ਕਰਦੇ ਹਨ। ਇਹ ਸਰਮਾਇਆ ਤਦ ਹੀ ਅਸਲ ਤੇ ਸਹੀ ਅਰਥਾਂ ਵਿੱਚ ਸਰਮਾਇਆ ਬਣਦਾ ਹੈ ਜਦੋਂ ਬਾਲ ਮਨਾਂ ਨੂੰ ਉਹਨਾਂ ਦੀ ਉਮਰ ਵਿੱਚ ਬਚਪਨ ਰੂਪ ਧਾਰ ਕੇ ਉਹਨਾਂ ਦੀ ਸੋਚ ਅਨੁਸਾਰ, ਬਾਲਪਨ ਰੂਪ ਧਾਰ ਕੇ ਉਹਨਾਂ ਦੀ ਸੋਚ ਅਨੁਸਾਰ ਬਾਲ ਸਾਹਿਤ ਲਿਖਿਆ ਜਾਏ, ਉਹਨਾਂ ਨੂੰ ਲਾਡ ਪਿਆਰ ਚੁਗਿਰਦੇ ਵਿੱਚੋਂ ਆਪਣਾਪਨ ਤੇ ਵਧੀਆ ਵਿੱਦਿਅਕ ਮਾਹੌਲ ਮਿਲੇ।
ਬਿਲਕੁਲ।
ਮੈਨੂੰ ਇਸ ਗੱਲ ਦੀ ਅਤਿਅੰਤ ਖੁਸ਼ੀ ਹੈ ਕਿ ਸਿੱਖਿਆ ਦੇ ਖੇਤਰ ਵਿੱਚ ਬਾਲ ਸਾਹਿਤ ਲਈ ਨਵੇਂ ਉੱਭਰ ਰਹੇ ਲੇਖਕ ਜਸਵੰਤ ਸਿੰਘ ਰੌਲੀ, ਸਰਕਾਰੀ ਪ੍ਰਾਇਮਰੀ ਸਕੂਲ ਰਸੂਲਪੁਰ, ਬਲਾਕ ਨਕੋਦਰ ਦੁਆਰਾ ਬੱਚਿਆਂ ਦੀਆਂ ਰਚਨਾਤਮਕ ਰੁਚੀਆਂ ਦਾ ਖਿਆਲ ਰੱਖਦਿਆਂ ਹੋਇਆਂ ਬਾਲ ਰਚਨਾਵਾਂ ਦਾ ਗੁਲਦਸਤਾ ਵਿੱਦਿਆ ਦਾ ਗਹਿਣਾ ਰਾਹੀਂ ਪੇਸ਼ ਕਰਦਿਆਂ ਖੁਸ਼ੀ ਮਹਿਸੂਸ ਕਰ ਰਿਹਾ ਹਾਂ। ਬਾਲ ਮਨਾਂ ਦੀ ਕਲਪਨਾ ਦੀ ਉਡਾਰੀ ਲਈ ਇਹ ਵਡਮੁੱਲਾ ਕਾਰਜ ਹੈ, ਜਿਸ ਨਾਲ ਬਾਲ ਮਨਾਂ ਦੀ ਸਿੱਖਿਆ ਵਿੱਚ ਦਿਨੋਂ ਦਿਨ ਹੋਰ ਵੀ ਗੁਣਾਤਮਕ ਸੁਧਾਰ ਹੋਵੇਗਾ। ਛੋਟੇ ਛੋਟੇ ਨੰਨੇ ਮੁੰਨੇ ਬਾਲ ਮਨਾਂ ਸਿੱਖਿਆ ਦੇ ਖੇਤਰ ਵਿੱਚ ਲਾਇਬ੍ਰੇਰੀਆਂ ਲਈ ਇਹ ਪੁਸਤਕ ਭੇਟ ਕਰਦਿਆਂ ਮੈਂ ਮਾਣ ਮਹਿਸੂਸ ਕਰਦਾ ਹੋਇਆ ਉਮੀਦ ਕਰਦਾ ਹਾਂ ਕਿ ਉਹ ਭਵਿੱਖ ਵਿੱਚ ਵੀ ਬਾਲਾਂ ਲਈ ਇਸੇ ਤਰ੍ਹਾਂ ਚੰਨ ਪਸਾਰੇ ਦਾ ਕਾਰਜ ਕਰਨ ਲਈ ਆਪਣੀ ਕਲਮ ਨੂੰ ਤੋਰੀ ਰੱਖਣਗੇ। ਇਹ ਆਸ਼ੀਰਵਾਦ ਤੁਹਾਨੂੰ ਮਿਲਿਆ ਉਹਨਾਂ ਦਾ ਨਾ। ਤਲਵੰਡੀ ਸਾਹਿਬ, ਮੈਂ ਇਹਨਾਂ ਨੂੰ ਜਾਣਦਾ ਮਿਲਿਆ ਬਹੁਤ ਆ, ਇਹ ਬਹੁਤ ਵਧੀਆ ਇਨਸਾਨ ਆ, he is very dedicated ਆ।
ਹਾਂਜੀ, ਅੱਜ ਵੀ ਆ ਜੀ ਉਹਨਾਂ ਦਾ ਬਹੁਤ।
ਔਰ ਮੈਂ ਜਿਹੜੀ ਉਹਨਾਂ ਨੇ ਦੁਆ ਕੀਤੀ ਆ, ਮੈਂ ਕਿਉਂ ਕਰਦਾ ਤਾਂ ਦੁਆ ਤੋਂ ਬਾਅਦ ਆਹ ਤੁਹਾਡਾ ਬੋਲ ਪ੍ਰਦੇਸ਼ਾਂ ਦੇ ਆ ਮੈਗਜ਼ੀਨ ਦਾ ਉਸ ਨਿਕਲਦਾ ਹੈਗਾ, ਹਾਂਜੀ, ਇਹ ਜਾਪਾਨ ਤੋਂ ਹੈਗੀ ਦੇ, ਤੇ ਲਗਾਤਾਰ ਤੁਹਾਡੀਆਂ ਰਚਨਾਵਾਂ ਮੈਂ ਪੜ੍ਹੀਆਂ।
ਹਾਂਜੀ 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 ਹਾਂਜੀ
ਆਹ ਦੇਖੋ ਨਾ, ਆਹ ਬਾਲ ਬੋਲ ਪ੍ਰਦੇਸ਼ਾਂ ਦੇ ਆ, ਆਹ ਮੈਂ ਇੱਧਰ ਰੂਬਰੂ ਕਰ ਰਿਹਾ ਸਾਰਿਆਂ ਦੇ, ਤੇ ਆਹ ਦੇਖ ਬਾਲ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਇਹ ਹਾਂ, ਇਹ ਲਗਾਤਾਰ ਹਾਂਜੀ ਚਾਰ ਮੈਗਜ਼ੀਨ ਤੇ ਆ ਗਿਆ।
ਲਗਾਤਾਰ ਚੱਲ ਰਿਹਾ ਜੀ, ਚਾਰ ਕਿਤਾਬਾਂ ਛਪ ਚੁੱਕੀਆਂ।
ਤੇ ਇੱਕ ਮੈਂ ਇਹਨੂੰ ਵੀ ਇੰਡੀਕੇਟ ਕਰ ਦੇਵਾਂ, ਇਹ ਵਿੱਦਿਆ ਦਾ ਗਹਿਣਾ, ਤੇ ਇਹ ਸਾਡੇ ਨਾਲ ਰਹਿਣਾ।
ਹਾਂਜੀ, ਇੱਕ ਹਾਂਜੀ, ਇੱਕ ਹਾਂਜੀ, ਇੱਕ ਈ ਬੁੱਕ,
ਹਾਂ, ਇਹਦੇ ਵਿੱਚੋਂ ਸੁਣਾਓ ਦੋ ਤਿੰਨ ਮੈਨੂੰ ਰਚਨਾਵਾਂ।
ਹਾਂਜੀ, ਇਹਦੇ ਵਿੱਚ ਸੁਣਾ ਦੇ।
ਪਹਿਲੇ ਆਹ ਸ਼ੁਰੂ ਕਰ ਦਈਏ, ਹੁਣ ਇਹੋ ਨਿਕਲ ਆਈ।
ਕਿਦੋਂ ਸੁਣਾਓ ਤੁਸੀਂ, ਇਹ ਵਾਕ ਹੀ ਲੈਣਾ ਇਹ ਚੋਂ।
ਹਾਂਜੀ। ਆਪਾਂ ਆਮ ਸਲੋਗਨ ਪੜ੍ਹਿਆ ਦੇਖਦੇ ਹਾਂ, ਪਾਪਾ ਜੀ ਨਾ ਪੀਓ ਸ਼ਰਾਬ, ਹਾਂ, ਤੇ ਲੈ ਦਿਓ ਮੈਨੂੰ ਇੱਕ ਕਿਤਾਬ।
ਬਿਲਕੁਲ।
ਤੇ ਉਹ ਕੁਦਰਤੀ ਉਹ ਨਿਕਲ ਆਈ, ਪਾਪਾ ਜੀ ਨਾ ਪੀਓ ਸ਼ਰਾਬ, ਲੈ ਦਿਓ ਮੈਨੂੰ ਇੱਕ ਕਿਤਾਬ। ਮੇਰੇ ਪਾਪਾ ਜੀ ਨਾ ਪੀਓ ਸ਼ਰਾਬ। ਅੱਗੇ ਬੇਟੀ ਕਹਿ ਰਹੀ ਆ, ਪੜ੍ਹ ਲਿਖ ਕੇ ਮੈਂ ਨਾਮ ਕਮਾਉਣਾ, ਮੈਂ ਨਹੀਂ ਜੱਗ ਤੇ ਬੋਝ ਕਹਾਉਣਾ। ਪੜ੍ਹ ਲਿਖ ਕੇ ਮੈਂ ਪਾਪਾ ਜੀ ਪੂਰੇ ਕਰਨੇ ਨੇ ਸਭ ਖਾਬ। ਪਾਪਾ ਜੀ ਨਾ ਪੀਓ ਸ਼ਰਾਬ। ਅੱਗੇ ਜੀ। ਧੀਆਂ ਧਨ ਬੇਗਾਨਾ ਕਹਿੰਦੇ, ਤਾਈਓਂ ਮਾਪੇ ਡਰਦੇ ਰਹਿੰਦੇ। ਜੇ ਇੱਕ ਧੀ ਪੜ੍ਹ ਜਾਵੇਗੀ, ਦੇਸ਼ ਦੀ ਗੁੱਡੀ ਚੜ੍ਹ ਜਾਵੇਗੀ। ਚਾਰ ਕੁੱਲਾਂ ਦੇ ਖੁੱਲ੍ਹ ਜਾਣਗੇ ਭਾਗ। ਮੇਰੇ ਪਾਪਾ ਜੀ ਨਾ ਪੀਓ ਸ਼ਰਾਬ, ਲੈ ਦਿਓ ਮੈਨੂੰ ਇੱਕ ਕਿਤਾਬ। ਵਾਂਗ ਕਲਪਨਾ ਮੈਂ ਤਾਰੀਆਂ ਲਾਵਾਂ, ਵਿੱਚ ਅਸਮਾਨੀ ਜਹਾਜ਼ ਉਡਾਵਾਂ। ਮਦਰ ਟਰੇਸਾ ਦੇ ਵਾਂਗਰ ਮੈਂ ਕਰਨਾ ਦਿਲਾਂ ਦੇ ਉੱਤੇ ਰਾਜ। ਮੇਰੇ ਪਾਪਾ ਜੀ ਨਾ ਪੀਓ ਸ਼ਰਾਬ, ਲੈ ਦਿਓ ਮੈਨੂੰ ਇੱਕ ਕਿਤਾਬ। ਮੇਰੇ ਪਾਪਾ ਜੀ ਨਾ ਪੀਓ ਸ਼ਰਾਬ।
Thank you ਜੀ।
ਰੌਲੀ ਸਾਹਿਬ, ਬਾਕਮਾਲ ਹੈਗਾ ਤੁਹਾਡਾ ਇਹ ਗੀਤ ਜਿਹੜਾ ਹੈਗਾ, ਇੱਕ ਬੇਟੀ ਵੱਲੋਂ ਰਜ਼ੋਈ ਹੈਗੀ ਆ, ਜਿੱਥੇ ਉਹਨੇ ਨਸ਼ਿਆਂ ਦੇ ਖਿਲਾਫ ਵੀ ਇੱਕ ਬੜੀ ਲਾਹਨਤ ਪਾਈ ਹੈ, ਪਾਪਾ ਜੀ ਤੁਸੀਂ ਸ਼ਰਾਬ ਨਾ ਪੀਓ।
ਹਾਂਜੀ ਹਾਂਜੀ, ਬਿਲਕੁਲ, ਹਾਂ ਹਾਂ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਤੇ ਕਿਤਾਬ ਦੀ ਕੀ ਕੀਮਤ ਆ? ਇਹ ਕਿਤਾਬ ਉਹ ਆ ਜਿਹਨੇ ਮੇਰੇ ਖੁਆਬ ਪੂਰੇ ਕਰਨੇ ਆ, ਪਾਪਾ ਜੀ ਤੇਰੇ ਵੀ ਖੁਆਬ ਪੂਰੇ ਹੋਣੇ ਹੈਗੇ ਆ। ਔਰ ਅੱਜ ਬੇਟੀਆਂ ਨੇ ਸ਼ਾਇਦ ਇਸੇ ਗੀਤ ਨੂੰ ਪੜ੍ਹ ਕੇ ਆਪਣੇ ਜੀਵਨ ਸਫਲ ਕੀਤਾ।
ਹਾਂਜੀ।
ਤੇ ਮੈਂ ਚਾਹੁੰਦਾ ਕਿ ਕੋਈ ਮੈਨੂੰ ਇਹਦੇ ਵਿੱਚੋਂ ਹੀ ਹੋਰ ਵੀ ਕਰੋ।
ਉਹ ਸੁਣਾ ਜੀ।
ਹਾਂ, ਕਿਉਂਕਿ ਬਾਲ ਮਨਾਂ ਨੂੰ ਜਿਹੜੀ ਉਹ ਖੇਡ ਦੀ ਗੱਲ ਹੈਗੀ, ਉਹ ਚੰਗੀ ਲੱਗਦੀ ਆ।
ਆਪਾਂ ਅਧਿਆਪਕ ਦੀ ਗੱਲ ਕੀਤੀ ਸੀਗੀ।
ਹਾਂ।
ਹਾਂਜੀ, ਅਧਿਆਪਕ ਦਾ ਰੁਤਬਾ ਬਹੁਤ ਮਹਾਨ, ਅਧਿਆਪਕ ਦਾ ਰੁਤਬਾ ਬਹੁਤ ਮਹਾਨ, ਇਹ ਪਾ ਦੇਵੇ ਮੋਇਆਂ ਵਿੱਚ ਜਾਨ।
ਹੂੰ ਹੂੰ
ਘੁਮਿਆਰ ਵਾਂਗ ਇਹ ਬੱਚੇ ਘੜਦਾ,
ਹੂੰ
ਹਰ ਕੋਈ ਇਸ ਦੇ ਕੋਲੋਂ ਪੜ੍ਹਦਾ।
ਹੂੰ
ਘੁਮਿਆਰ ਵਾਂਗ ਇਹ ਬੱਚੇ ਘੜਦਾ, ਹਰ ਕੋਈ ਇਸ ਦੇ ਕੋਲੋਂ ਪੜ੍ਹਦਾ।
ਹੂੰ
ਖਾਮੀਆਂ ਸਾਡੀਆਂ ਦੂਰ ਕਰਾਵੇ, ਛਾਂਟ ਕੇ ਹੁਨਰ ਜ਼ਿੰਦਗੀ ਰੁਸ਼ਨਾਵੇ।
ਹੂੰ
ਸਿਖਾ ਕੇ ਸਬਕ ਪਰਪੱਕ ਬਣਾਵੇ, ਬੱਚਿਆਂ ਤੋਂ ਇਹ ਕੁਝ ਨਾ ਚਾਹਵੇ।
ਹੂੰ ਬਹੁਤ ਵਧੀਆ।
ਸਿਖਾ ਕੇ ਸਬਕ ਪਰਪੱਕ ਬਣਾਵੇ, ਪਰ ਬੱਚਿਆਂ ਤੋਂ ਇਹ ਕੁਝ ਨਾ ਚਾਹਵੇ। ਸਾਡੀ ਅੰਦਰਲੀ ਕਲਾ ਕਰੇ ਉਜਾਗਰ, ਭਰ ਦੇਵੇ ਵਿੱਦਿਆ ਦਾ ਸਾਗਰ।
ਹੂੰ ਹਾਂ।
ਸਾਡੀ ਅੰਦਰਲੀ ਕਲਾ ਕਰੇ ਉਜਾਗਰ, ਭਰ ਦੇਵੇ ਵਿੱਦਿਆ ਦਾ ਸਾਗਰ। ਬਣਾ ਕੇ ਫੁੱਲ ਜ਼ਿੰਦਗੀ ਮਹਿਕਾਵੇ,
ਹੂੰ
ਬੱਚਿਆਂ ਨੂੰ ਬਣਾ ਕੇ ਫੁੱਲ ਜ਼ਿੰਦਗੀ ਮਹਿਕਾਵੇ, ਉੱਚੀਆਂ ਉੱਚੀਆਂ ਮੰਜ਼ਲਾਂ ਤੱਕ ਪਹੁੰਚਾਵੇ।
ਵਾਹ।
ਅਧਿਆਪਕ ਦਾ ਕਰੀਏ ਸਤਿਕਾਰ, ਜਸ ਜ਼ਿੰਦਗੀ ਇਸ ਤੋਂ ਦਈਏ ਵਾਰ।
ਵਾਹ ਵਾਹ।
ਆਓ ਅਧਿਆਪਕ ਦਾ ਕਰੀਏ ਸਤਿਕਾਰ, ਜਸ ਜ਼ਿੰਦਗੀ ਇਸ ਤੋਂ ਦਈਏ ਵਾਰ।
ਹੂੰ ਵਾਹ ਜੀ ਵਾਹ, ਕਮਾਲ ਆ। ਇੱਕ ਮੈਨੂੰ ਅੱਜ ਦਾ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਆਪਾਂ ਗੱਲ ਕਰ ਲਈਏ।
ਹਾਂਜੀ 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 ਹਾਂ, ਬਿਲਕੁਲ ਜੀ ਬਿਲਕੁਲ।
ਬਾ ਕਮਾਲ ਹੋ ਗਈ ਨਾ ਸ਼ਬਦ ਗੁਰੂ। ਹਾਂ।
ਮੈਂ ਇਹਦੇ ਵਿੱਚ ਧੰਨਵਾਦ ਕਰਨਾ ਚਾਹੂੰਗਾ ਬੋਲ ਪਰਦੇਸਾਂ ਦੇ ਰੁਪਿੰਦਰ ਯੋਧਾ ਜੀ।
ਹੂੰ
ਉਹਨਾਂ ਨੇ ਫੇਸਬੁੱਕ ਤੋਂ ਮੇਰੇ ਨਾਲ ਜੁੜੇ ਔਰ ਫੇਸਬੁੱਕ ਤੋਂ ਕਹਿੰਦੇ ਵੀ ਜੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਆ ਵੀ ਅਸੀਂ ਲਾ ਲਾਂਗੇ।
ਹੂੰ
ਮੈਂ ਕੋਈ ਗੱਲ ਨਹੀਂ।
ਹੂੰ
ਅਤੇ ਉਹਨਾਂ ਇਸ ਨਵੇਂ ਸਾਲ ਤੋਂ ਲਗਭਗ 60-65 ਕਵਿਤਾਵਾਂ ਮੇਰੀਆਂ ਆਹ ਜਿਹੜੀਆਂ ਤਿੰਨ ਕਿਤਾਬਾਂ ਛਪ ਚੁੱਕੀਆਂ ਜੀ, ਚੌਥੀ ਇਹ ਛਪ ਰਹੀ ਹੈ ਜੀ।
ਹੂੰ ਬਿਲਕੁਲ ਠੀਕ, ਬਿਲਕੁਲ, ਬਹੁਤ ਹੀ ਸਤਿਗੁਰ ਕਰੇ।
ਹਾਂਜੀ, ਅਤੇ ਇਹ ਸਾਰੀ ਬਾਣੀ ਦਾ ਹੀ ਪ੍ਰਤਾਪ ਹੈ, ਗੁਰੂ ਮਹਾਰਾਜ ਦੀ ਕਿਰਪਾ ਜੀ।
ਹੂੰ ਬਿਲਕੁਲ ਠੀਕ।
ਅਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਵੈਸੇ ਹੀ ਆਪਾਂ ਅਧੂਰੇ ਆ, ਅਤੇ ਗੱਲ ਕਰਨੀ ਬਣਦੀ ਆ।
ਹੂੰ
ਮੇਰੀ ਕਵਿਤਾ ਦਾ ਸਿਰਲੇਖ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹੂੰ
ਇਹ ਆਦਿ ਜੁਗਾਦਿ ਦੀ ਜੋਤੀ ਏ, ਇਹ ਆਦਿ ਜੁਗਾਦਿ ਦੀ ਜੋਤੀ ਏ, ਇਸ ਦਾ ਵੀ ਅਜਬ ਨਜ਼ਾਰਾ ਏ, ਇਸ ਦਾ ਵੀ ਅਜਬ ਨਜ਼ਾਰਾ ਏ। ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਤੇ ਰਵਿਦਾਸ ਪਿਆਰਾ ਏ।
ਕਿਆ ਬਾਤ, ਕਿਆ ਬਾਤ।
ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਤੇ ਰਵਿਦਾਸ ਪਿਆਰਾ ਏ। ਇੱਥੇ ਸੋਨੇ ਵਾਂਗ ਉਗਲੀਆਂ ਲਿਖਤਾਂ ਬਾਬਾ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੀ ਪਾਕ ਗਰੀਬ ਦੀਆਂ।
ਕਿਆ ਬਾਤ, ਕਿਆ ਬਾਤ।
ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੇ ਪਾਕ ਗਰੀਬ ਦੀਆਂ। ਇੱਥੇ ਰੱਬ ਸਮਾਨ ਦਰਜਾ ਏ, ਇੱਥੇ ਰੱਬ ਸਮਾਨ ਦਰਜਾ ਏ, ਸਨਮਾਨ ਕਬੀਰ ਜਲਾਹੇ ਨੂੰ। ਇੱਥੇ ਨਾਮਦੇਵ ਕੋਈ ਛੀਂਬਾ ਨਹੀਂ, ਇੱਥੇ ਨਾਮਦੇਵ ਕੋਈ ਛੀਂਬਾ ਨਹੀਂ, ਖੱਟ ਗਿਆ ਏ ਗੁਰੂ ਦੇ ਲਾਹੇ ਨੂੰ।
ਕਿਆ ਬਾਤ, ਕਿਆ ਬਾਤ।
ਇੱਥੇ ਸੈਣ ਨਾਈ ਵੀ ਉਧਰ ਗਿਆ, ਇੱਥੇ ਸੈਣ ਨਾਈ ਵੀ ਉਧਰ ਗਿਆ। ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ ਨੇ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ ਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਏ, ਰੱਬ ਉਸ ਦੇ ਨਾਲ ਹੀ ਖੜਦਾ ਏ। ਬਾਣੀ ਨੂੰ ਜਦ ਪਿਆਰ ਨਾਲ ਕੋਈ ਪੜ੍ਹਦਾ ਏ, ਰੱਬ ਨਾਲ ਉਸ ਦੇ ਆ ਖੜਦਾ ਏ। ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਛਾ ਰੌਲੀ ਸਾਹਿਬ, ਗੱਲ ਹੈਗੀ ਆ ਕਿ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਤੇ ਕਿਉਂਕਿ ਮੈਂ ਸੋਚਦਾ ਹੁੰਦਾ ਕਈ ਵਾਰ ਵੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਮਹਾਰਾਜ ਨੇ ਇਹ ਸ਼ਬਦ ਨੂੰ ਗੁਰੂ ਦਾ ਰੁਤਬਾ ਦਿੱਤਾ।
ਹਾਂਜੀ,
ਠੀਕ ਆ, ਆਪਾਂ ਸਕੂਲ 'ਚ ਬੱਚੇ ਆਉਂਦੇ ਆ, ਆਪਣੇ ਅਧਿਆਪਕ ਵੀ ਗੁਰੂ ਹੁੰਦਾ।
ਹਾਂਜੀ ਹਾਂਜੀ,
ਗੁਰੂ ਦਾ ਅਰਥ ਹੀ ਹੈਗਾ ਕਿ ਹਨੇਰੇ ਤੋਂ ਚਾਨਣ ਵੱਲ ਜਾਣ ਵਾਲਾ, ਜਿਹੜਾ ਅਗਿਆਨਤਾ ਤੋਂ ਗਿਆਨ ਵੱਲ ਜਾਂਦਾ।
ਬਿਲਕੁਲ ਬਿਲਕੁਲ,
ਤੇ ਅਸੀਂ ਨਾ ਉਹ ਜਿਹੜਾ ਪੁਜਾਰੀ ਨੇ ਮਤਲਬ ਕੋਈ ਗਲਤ ਉਲਟ ਜਿਹਾ ਕਰਤਾ ਕਿ ਜਿੱਥੇ ਸਿੱਖਣ ਜਾਣਾ ਸੀ ਉੱਥੇ ਸੁੱਖਣ ਜਾਣ ਲੱਗ ਪਏ, ਹਨਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਅਸੀਂ ਜਾਣਾ ਤਾਂ ਸਿੱਖਣ ਸੀਗਾ, ਗੁਰਦੁਆਰੇ ਦੇ ਵਿੱਚ ਲੋਕ ਜਾਂਦੇ ਸੀ, ਗੁਰੂ ਘਰ ਬੈਠਾਂਗੇ, ਗੁਰੂ ਕੋਲ ਬੈਠਾਂਗੇ, ਸ਼ਬਦ ਕੀਰਤਨ ਸੁਣਾਂਗੇ, ਕੋਈ ਪੱਲੇ ਪੈ ਕੇ ਆਵਾਂਗੇ।
ਹਾਂਜੀ, ਬਿਲਕੁਲ ਬਿਲਕੁਲ,
ਪਰ ਉੱਥੇ ਜਿਹੜਾ ਉਹ ਕਿਰਪਾਨ ਵਾਲਾ ਖੜਾ, ਉਹ ਕਹਿੰਦਾ ਚੱਲ ਮੱਥਾ ਟੇਕ ਲਿਆ ਤੂੰ ਹੁਣ।
ਹਾਂਜੀ ਹਾਂਜੀ, ਚਲੋ ਚਲੋ ਚਲੋ,
ਜਿੱਥੇ ਮੱਥਾ ਮਾਰਨਾ ਸੀ ਉੱਥੇ ਮੱਥਾ ਟੇਕਣ ਲਾ ਦਿੱਤਾ।
ਬਿਲਕੁਲ ਬਿਲਕੁਲ,
ਤੇ ਇਹ ਸ਼ਬਦ ਗੁਰੂ ਦੀ ਜਿਹੜੀ ਮਤਲਬ ਨਾ ਸੁਗੰਧ ਸੀਗੀ ਉਹ ਗਵਾਚ ਗਈ।
ਹਾਂਜੀ।
ਤੁਹਾਡੇ ਵਰਗੇ ਕੁਝ ਅਧਿਆਪਕ ਹੈਗੇ ਆ ਜਾਂ ਜਿਹੜੇ ਗੁਰੂ ਨਾਲ ਜੁੜੇ ਹੋਏ ਆ, ਉਹ ਸੁਗੰਧ ਮਹਿਕ ਨੂੰ ਖਿਲਾਰ ਰਹੇ ਆ ਆਪਣੇ ਉਹ ਕੀਰਤਨ ਰਾਹੀਂ ਜਾਂ ਆਪਣੀ ਕਥਾ ਦੇ ਰਾਹੀਂ।
ਤੇ ਮੈਂ, ਹਾਂਜੀ, ਮੈਂ ਇੱਥੇ ਨਾ ਦੱਸਣਾ ਚਾਹਾਂਗਾ ਬਈ ਮੇਰਾ ਜਿਹੜਾ ਹੁਣ ਸਕੂਲ ਹੈ ਨਾ, ਉਹ ਆਲੇ ਦੁਆਲੇ ਚਾਰ ਆਪਣੇ ਕੋਠੀਆਂ ਦੇ ਵਿਚਾਲੇ ਆ, ਮਹੱਲੇ ਦੇ ਵਿੱਚ ਆ।
ਹੂੰ
ਤੇ ਮੇਰਾ ਅਸੂਲ ਆ ਸ਼ੁਰੂ ਤੋਂ ਰਿਹਾ ਜੀ ਭਈ ਲੇਟ ਨਹੀਂ ਹੋਣਾ। ਹਾਂਜੀ, ਤੇ ਬਾਬਾ ਜੀ ਨੇ ਨਿਭਾਇਆ ਵੀ ਅੱਜ ਤੱਕ।
ਵਾਹ ਜੀ ਵਾਹ।
ਹਾਂਜੀ, ਤੇ ਮਾਲਕ ਕਿਰਪਾ ਕਰੇ ਇਸੇ ਤਰ੍ਹਾਂ ਨਿਭ ਜਵੇ। ਤੇ ਉੱਥੇ ਜਦੋਂ ਵੀ ਅਸੀਂ ਜਾਈਦਾ, 15 ਮਿੰਟ ਪਹਿਲੋਂ ਹੀ ਪ੍ਰੇਅਰ ਤੋਂ। ਸਾਡੇ ਕਿਤੇ, ਮੈਂ ਤੁਹਾਨੂੰ ਕਿਤੇ ਪਿਕਚਰ ਹੋਈ ਤੇ ਸਾਂਝੀ ਕਰਾਂਗਾ, ਸਾਡੇ ਸਾਰੇ ਬੱਚੇ ਰੁਮਾਲ ਬੰਨ੍ਹ ਕੇ, ਚਿੱਟੇ ਰੁਮਾਲ ਬੰਨ੍ਹੇ ਹੁੰਦੇ ਸੀ, ਟੋਟਲੀ ਵਰਦੀ ਦੇ ਨਾਲ ਡਰੈਸ ਅਪ ਹੋ ਕੇ ਟਾਟਾਂ ਤੇ ਬੈਠੇ ਹੋਣਗੇ। ਜੇ ਕਿਤੇ 2-4 ਮਿੰਟ ਅਸੀਂ ਲੇਟ ਵੀ ਹਾਂ ਤੇ ਬੱਚੇ ਆਉਂਦਿਆਂ ਨੂੰ ਸਿਮਰਨ ਕਰਨ ਡਏ ਹੁੰਦੇ।
ਬਹੁਤ ਵੱਡੀ ਤੁਹਾਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ। ਤੇ ਕੱਲ੍ਹ ਦੀ ਗੱਲ ਆ, ਸਾਨੂੰ ਕੋਈ ਆਪਣੇ ਨਗਰ ਨਿਵਾਸੀ ਆਏ ਹੋਏ, ਉਹਨਾਂ ਸਟੇਸ਼ਨਰੀ ਤੇ ਬੈਗ ਵਗੈਰਾ ਡੋਨੇਟ ਕਰਨੇ ਬੱਚਿਆਂ ਨੂੰ। ਤੇ ਉਹ ਗੱਲ ਇਸ ਗੱਲ ਤੋਂ ਬੜੇ ਪ੍ਰਭਾਵਿਤ ਸੀ ਵੀ ਜਿਹੜੀ ਚੀਜ਼ ਅਸੀਂ ਗੁਰਦੁਆਰਾ ਸਿੱਖਣਾ ਚਾਹੁੰਦੇ ਸੀ, ਹਾਂਜੀ, ਉਹ ਸਵੇਰੇ ਸਾਨੂੰ ਇੱਥੇ ਪੂਰਾ ਮਹਿਸੂਸ ਹੁੰਦਾ ਆਲੇ ਦੁਆਲੇ।
ਬਹੁਤ ਵੱਡੀ ਗੱਲ ਹੈ।
ਵੀ ਕਹਿੰਦੇ ਤੁਹਾਡੇ ਬੱਚੇ ਤੇ ਪ੍ਰੇਅਰ ਚ ਕਰਨੇ ਤੇ ਸਾਡੇ ਜਿਹੜੇ ਘਰਾਂ 'ਚ ਵੀ ਹੁੰਦੇ ਉਹ ਵੀ ਕਰਦੇ ਹੁੰਦੇ। ਹਾਂਜੀ। ਤੇ ਚਲੋ ਸਾਡਾ ਆਪਣਾ ਕਰਮ ਆ, ਅਸੀਂ ਕਰੀ ਜਾਣਾ, ਚੌਕੀਦਾਰ ਦਾ ਉਹ ਕੰਮ ਉਹ ਕਰ ਦੇਣਾ।
ਲਰਨਿੰਗ ਹੀ ਲਰਨਿੰਗ। ਨਹੀਂ, ਅਸਲ ਵਿੱਚ ਨਾ ਜਦੋਂ ਸਕੂਲ ਨਹੀਂ ਹੁੰਦੇ ਸੀ ਨਾ, ਉਦੋਂ ਧਰਮਸ਼ਾਲਾ ਹੁੰਦੀ ਸੀ।
ਹਾਂਜੀ ਹਾਂਜੀ, ਹਾਂ, ਧਰਮਸ਼ਾਲਾ
ਅੱਛਾ, ਧਰਮਸ਼ਾਲਾ ਦੇ ਵਿੱਚ ਇਹੀ ਹੁੰਦਾ ਸੀ ਵੀ ਬੱਚੇ ਦਾ ਕਿਰਦਾਰ ਕਿਵੇਂ ਚੱਕਣਾ, ਉਹਦੀ ਸ਼ਖਸੀਅਤ ਕਿਵੇਂ ਨਿਖਾਰਨੀ ਆ।
ਕਰਦਾ। ਠੀਕ, ਹਾਂਜੀ ਹਾਂਜੀ, ਬਿਲਕੁਲ।
ਤੇ ਸਕੂਲਾਂ ਵਿੱਚ ਤੇ ਹੇਰਾਫੇਰੀ ਸਿਖਾਈ ਜਾਂਦੀ ਹੈ। ਅੱਜ ਜਦੋਂ ਤੁਸੀਂ ਆਖਿਆ ਕਿ ਲੇਟ ਸ਼ਬਦ ਜਿਹੜਾ ਨਾ, ਇਹ ਪਰਮਾਤਮਾ ਮੇਰੇ ਅਧਿਆਪਕ ਨੇ ਆਖਿਆ ਸੀ ਮੈਨੂੰ, ਉਹ ਕਹਿੰਦਾ ਬੇਟਾ ਜ਼ਿੰਦਗੀ ਲੇਟ ਨਹੀਂ ਹੋਣਾ।
ਹਾਂਜੀ, ਹੈ ਡਿਕਸ਼ਨਰੀ ਯਾਨੀ ਮਾਲਕ ਨਿਭਾ ਦੇ। ਹਾਂਜੀ,
ਮੈਂ ਕਿਹਾ ਕੀ ਗੱਲ ਸਰ? ਕਹਿੰਦਾ ਜੇ ਜਿਉਂਦਾ ਨਾ ਤੇ ਤੇਰੇ ਨਾਂ ਨਾਲ ਲੇਟ ਨਹੀਂ ਲੱਗਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਜੇ ਲੇਟ ਦਾ ਮਤਲਬ ਹੁੰਦਾ ਕਿ ਹੈ ਨਹੀਂਗਾ, ਤੇ ਜੇ ਹੈਗਾ ਵਾ ਤੇ ਟਾਈਮ ਨਾਲ।
ਹਾਂਜੀ ਹਾਂ
ਮੈਂ ਜ਼ਿੰਦਗੀ 'ਚ ਨਾ ਮਤਲਬ ਲਗਭਗ 34 ਸਾਲ ਜੌਬ ਕੀਤੀ ਆ ਤੇ ਦੋ ਵਾਰੀ ਲੇਟ ਹੋ ਗਿਆ ਸੀ ਤੇ ਮੈਂ ਸਕੂਲ ਕੋਲ ਮਾਫੀ ਮੰਗ ਲਈ ਸੀ।
ਹਾਂਜੀ, ਨਹੀਂ ਨਹੀਂ, ਠੀਕ ਆ।
ਤੇ ਇਸ ਕਰਕੇ ਸਾਨੂੰ ਇਦਾਂ ਚਾਹੀਦਾ।
ਨਹੀਂ, ਹਾਂਜੀ,
ਇਹ ਤੁਸੀਂ ਇੱਕ ਆਦਰਸ਼ ਅਧਿਆਪਕ ਹੋ। ਸੋ ਰੌਲੀ ਸਾਹਿਬ, ਤੁਸੀਂ ਸਾਡੇ ਕੋਲ ਆਏ, ਮੈਨੂੰ ਬਹੁਤ ਚੰਗਾ ਲੱਗਾ।
ਮੇਰੇ ਇੱਕ ਨਾ ਨਜ਼ਮ ਸੀ ਨਸ਼ੇ ਤੇ, ਮੈਂ ਜ਼ਰੂਰ ਬੋਲਣਾ ਚਾਹੁੰਦਾ ਸੀਗਾ।
ਹਾਂ, ਬੋਲੀ ਹੈਗੀ ਕੋਈ?
ਹਾਂਜੀ ਹਾਂਜੀ ਹਾਂਜੀ।
ਹਾਂ, ਬੋਲੋ, ਹੈਗੀ ਜ਼ਬਾਨੀ ਯਾਦ ਤੇ।
ਪੀਣ ਸ਼ਰਾਬਾਂ, ਚਿੱਟਾ ਭੁੱਕੀ, ਲਾ ਕੇ ਟੀਕੇ ਰਹਿਣ ਨਸ਼ੇ ਵਿੱਚ ਧੁੱਤ, ਬੜੀ ਕਲਿਆਣੀ ਆਈ ਰੁੱਤ, ਆਪ ਹੀ ਬਚਾ ਲਓ ਆਪਣੇ ਪੁੱਤ, ਆਪ ਹੀ ਬਚਾ ਲਓ ਆਪਣੇ ਪੁੱਤ।
ਹਾਂ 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 ਹਾਂ, ਵਾਹ ਵਾਹ ਵਾਹ। ਹੂੰ
ਕਹਿਣ ਸਰਕਾਰਾਂ ਨਸ਼ਾ ਖਤਮ ਹੋ ਗਿਆ, ਕਹਿਣ ਸਰਕਾਰਾਂ ਨਸ਼ਾ ਖਤਮ ਹੋ ਗਿਆ, ਪਤਾਲੋਂ ਨਿਕਲਿਆ ਜਾਂ ਅੰਬਰੋਂ ਚੋ ਪਿਆ, ਜਵਾਨੀ ਜ਼ਹਿਰਾਂ ਦਾ ਭਰਦੀ ਘੁੱਟ, ਬੜੀ ਕਲਿਆਣੀ ਆਈ ਰੁੱਤ।
ਹੂੰ ਹੂੰ। ਆਹਾ, ਰੁੱਤ।
ਮਾਂ ਪਿਓ ਦੇ ਇਹ ਲਾਡ ਦੁਲਾਰੇ, ਪੀ ਕੇ ਨਸ਼ਾ ਨਿੱਤ ਕਰਦੇ ਘਾਰੇ, ਮਾਪੇ ਵਿਚਾਰੇ ਚੁੱਪ ਗੜੁੱਪ, ਬੜੀ ਕੁਲਹਿਣੀ ਆਈ ਰੁੱਤ।
ਵਾਹ ਜੀ ਵਾਹ।
ਆਪ ਹੀ ਬਚਾ ਲਓ ਆਪਣੇ ਪੁੱਤ, ਆਪ ਹੀ ਬਚਾ ਲਓ ਆਓ ਰਲ ਕੇ ਲਿਆਈਏ ਨਵੀਂ ਬਹਾਰ, ਨਸ਼ੇ ਕੱਢੀਏ ਪੰਜਾਬ ਚੋਂ ਬਾਹਰ।
ਆਪਣੇ ਪੁੱਤ।
ਜੱਸ ਪੰਜਾਬ ਦਾ ਫਿਰ ਵਾਜੂ ਠੁੱਕ, ਬੜੀ ਕੁਲਹਿਣੀ ਆਈ ਰੁੱਤ।
ਬਹੁਤ ਵਧੀਆ।
ਆਪ ਹੀ ਬਚਾ ਲਓ ਆਪਣੇ ਪੁੱਤ, ਆਪ ਹੀ ਬਚਾ ਲਓ ਆਪਣੇ ਪੁੱਤ।
ਵਾਹ ਵਾਹ। ਜਸਵੰਤ ਸਿੰਘ ਜੀ, ਜਸਵੰਤ ਜੀ, ਜੱਸ ਖੱਟਿਆ ਜੱਸ ਨੇ।
Thank you.
ਤੇ ਇਹ ਜੱਸ ਇਹੀ ਹੈ ਕਿ ਜੇ ਤੁਹਾਡਾ ਇਹ ਸੰਦੇਸ਼ ਨਸ਼ਿਆਂ ਦੇ ਖਿਲਾਫ, ਇਹ ਲੋਕਾਂ ਨੂੰ ਜਾਗਰਤੀ ਆ ਜਾਵੇ, ਲੋਕਾਂ ਦੇ ਅੰਦਰ ਨਾ ਉਹ ਮੱਥਾ ਜਾਗ ਪਵੇ, ਤੇ ਇਹ ਆਪਣੀ ਅੱਜ ਦੇ ਪ੍ਰੋਗਰਾਮ ਦੀ ਪ੍ਰਾਪਤੀ ਹੋਊਗੀ।
Thank you.
ਠੀਕ ਆ, ਤੇ ਸੋ ਤੁਸੀਂ ਆਏ ਹੋ, ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
ਸਾਡੀ ਹਾਕ ਨੂੰ ਤੁਸੀਂ ਹੁੰਗਾਰਾ ਦਿੱਤਾ।
ਤੁਸੀਂ ਮਾਣ ਦਿੱਤਾ ਜੀ।
ਹਾਂ, ਮਿਹਰਬਾਨੀ।
ਹਾਂਜੀ, ਤੁਹਾਡਾ ਬਹੁਤ ਬਹੁਤ
ਬਹੁਤ ਮਿਹਰਬਾਨੀ। ਸੋ ਪਿਆਰੇ ਸਰੋਤਿਓ, ਤੁਸੀਂ ਸਾਨੂੰ ਇਸ ਪ੍ਰੋਗਰਾਮ ਤੋਂ ਬਾਅਦ ਆਪਣੇ ਕਮੈਂਟ ਦੇਣੇ, ਤੁਹਾਡੇ ਕਮੈਂਟ ਸਾਡੇ ਲਈ ਹੌਸਲਾ ਹੁੰਦਾ ਤੇ ਹੌਸਲੇ ਨਾਲ ਹੀ ਅਸੀਂ ਹੋਰ ਅੱਗੇ ਵਧਾਂਗੇ। ਫਿਰ ਮਾਰਾਂਗੇ ਹਾਕ ਇੱਕ ਚੰਗੀ ਸ਼ਖਸੀਅਤ ਨੂੰ, ਫਿਰ ਰੌਲੀ ਵਰਗੇ ਇੱਕ ਚੰਗੇ ਅਧਿਆਪਕ ਨੂੰ। ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।